ਦੇ ਵਿੱਚ ਜਲਦ ਪੰਚਾਇਤੀ ਚੋਣਾਂ ਹੋਣਗੀਆਂ। ਪੰਚਾਇਤੀ ਵਿਭਾਗ ਨੇ ਚੋਣ ਕਮਿਸ਼ਨ ਨੂੰ ਚਿੱਠੀ ਭੇਜ ਦਿੱਤੀ ਹੈ। ਤੇਈ ਸਤੰਬਰ ਤੋਂ ਬਾਅਦ ਕਿਸੇ ਵੇਲੇ ਵੀ ਚੋਣਾਂ ਦਾ ਐਲਾਨ ਸੰਭਵ ਹੈ। ਵੀਹ ਅਕਤੂਬਰ ਤੋਂ ਪਹਿਲਾਂ ਕਿਸੇ ਵੇਲੇ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਕਰਵਾਏ ਜਾ ਸਕਦੇ ਨੇ। ਤੇਈ ਸਤੰਬਰ ਤੋਂ ਕਿਸੇ ਸਮੇਂ ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ ਹੈ। ਜੀ ਹਾਂ, ਪੰਚਾਇਤੀ ਵਿਭਾਗ ਨੇ ਚੋਣ ਕਮਿਸ਼ਨ ਨੂੰ ਚਿੱਠੀ ਭੇਜ ਦਿੱਤੀ ਹੈ। ਤੇਈ ਸਤੰਬਰ ਤੋਂ ਬਾਅਦ ਕਿਸੇ ਵੇਲੇ ਵੀ ਚੋਣਾਂ ਦਾ ਐਲਾਨ ਸੰਭਵ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਹੁੰਦੇ ਡਿਲੇ ਨੂੰ ਲੈ ਕੇ ਆਖਰਕਾਰ ਹੁਣ ਇਹ ਮੰਗ ਜਦ ਰਫ਼ਤਾਰ ਫੜਦੀ ਵਿਖਾਈ ਦਿੱਤੀ ਤਾਂ ਹੁਣ ਪੰਜਾਬ ਸਰਕਾਰ ਵੀ ਐਕਸ਼ਨ ਦੇ ਵਿੱਚ ਆਉਂਦੀ ਵਿਖਾਈ ਦੇ ਰਹੀ ਹੈ। ਜੋ ਤਰੀਕਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤੇਈ ਸਤੰਬਰ ਤੋਂ ਕਿਸੇ ਸਮੇਂ ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ ਹੈ। ਇਹ ਕਿਆਸ ਰਹੀਆਂ ਲੱਗ ਰਹੀਆਂ ਨੇ। ਪੰਜਾਬ ਦੇ ਵਿੱਚ ਜਲਦ ਪੰਚਾਇਤੀ ਚੋਣਾਂ ਹੋਣਗੀਆਂ। ਇਹ ਹੁਣ ਜੋ ਨਵਾਂ ਸਿਨੈਰੀਓ ਹੈ ਜੋ ਬਣਦਾ ਵਿਖਾਈ ਦੇ ਰਿਹਾ ਹੈ, ਤਰੀਕਾਂ ਦਾ ਜਲਦ ਐਲਾਨ ਕੀਤਾ ਜਾ ਸਕਦਾ ਹੈ। ਪੰਚਾਇਤੀ ਵਿਭਾਗ ਨੇ ਬਕਾਇਦਾ ਚੋਣ ਕਮਿਸ਼ਨ ਨੂੰ ਇਸ ਸੰਬੰਧੀ ਇੱਕ ਚਿੱਠੀ ਭੇਜ ਦਿੱਤੀ ਹੈ। ਤੇਈ ਸਤੰਬਰ ਤੋਂ ਬਾਅਦ ਕਿਸੇ ਵੇਲੇ ਵੀ ਚੋਣਾਂ ਦਾ ਐਲਾਨ ਸੰਭਵ ਹੈ। ਜੀ ਹਾਂ, ਅੱਜ ਉੱਨੀ ਤਰੀਕ ਹੋ ਗਈ ਹੈ, ਤੇਈ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅਨਾਉਂਸਮੈਂਟ ਹੋ ਸਕਦੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਜੁੜ ਰਹੇ ਨੇ ਇਸੇ ਖਬਰ ਤੇ ਹੋਰ ਅਪਡੇਟ ਲਈ ਸਿੱਧਾ ਰੁਖ਼ ਕਰਾਂਗੇ। ਰਵਿੰਦਰ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਆ ਰਹੀ ਹੈ ਅਪਡੇਟ?
ਬਿਲਕੁਲ, ਦੇਖੋ, ਇੱਕ ਤਰੀਕੇ ਨਾਲ ਕਹਿ ਲਓ ਕਿ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਉਂਕਿ ਪੰਜਾਬ ਸਰਕਾਰ ਨੇ ਪੰਚਾਇਤੀ ਵਿਭਾਗ ਨੇ ਲਿਖ ਕੇ ਭੇਜ ਦਿੱਤਾ ਤੇ ਇਸ ਤੋਂ ਬਾਅਦ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਤੈਅ ਕੀਤਾ ਜਾਏਗਾ ਕਿ ਡੇਟਾਂ ਦਾ ਸ਼ਡਿਊਲ ਕੀ ਹੈਗਾ, ਕਦੋਂ ਨੋਮੀਨੇਸ਼ਨ ਲਈ ਜਾਏਗੀ, ਕਦੋਂ ਨੋਮੀਨੇਸ਼ਨ ਭਰਨ ਦਾ ਆਖਰੀ ਸਮਾਂ ਹੋਏਗਾ, ਕਦੋਂ ਜਿਹੜੇ ਨਾਮਜ਼ਦਗੀ ਪੱਤਰ ਵਾਪਸ ਲਏ ਜਾਣਗੇ ਤੇ ਇਲੈਕਸ਼ਨ ਦੀ ਡੇਟ ਕੀ ਹੋਏਗੀ। ਕਿਉਂਕਿ ਸਟੇਟ ਵੱਲੋਂ ਆਪਣੀ ਤਿਆਰੀ ਕਰਕੇ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਸਟੇਟ ਇਲੈਕਸ਼ਨ ਕਮਿਸ਼ਨ ਉਹਨੂੰ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਤੈਅ ਕੀਤਾ ਜਾਂਦਾ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਇਹ ਪੂਰੀ ਜਿਹੜੀ ਪ੍ਰਕਿਰਿਆ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਹਾਲਾਂਕਿ ਕਰੀਬ ਕਰੀਬ ਇੱਕ ਮਹੀਨਾ ਤੀਹ ਦਿਨ ਜਿਹੜਾ ਹੈਗੇ ਇਹ ਬਾਕੀ ਹੈਗੇ ਨੇ ਇਲੈਕਸ਼ਨ ਨੂੰ, ਬੇਹੱਦ ਘੱਟ ਸਮਾਂ ਸਟੇਟ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਗਿਆ, ਲੇਕਿਨ ਉਹਦਾ ਸ਼ਡਿਊਲ ਜਿਹੜਾ ਹੈਗਾ ਉਹ ਲਗਭਗ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਹੁਣ ਤਿਆਰ ਕਰ ਲਿਆ ਜਾਏਗਾ।
ਜੀ
ਤੇਈ ਸਤੰਬਰ ਤੋਂ ਬਾਅਦ ਕਹਿ ਲਓ ਜਾਂ ਫਿਰ ਕੁਛ ਹੀ ਦਿਨਾਂ ਦੇ ਵਿੱਚ ਵਿੱਚ ਹੁਣ ਸ਼ਡਿਊਲ ਜਾਰੀ ਇਲੈਕਸ਼ਨ ਕਮਿਸ਼ਨ ਵੱਲੋਂ ਕਰ ਦਿੱਤਾ ਜਾਏਗਾ ਤੇ ਪੰਚਾਇਤੀ ਚੋਣਾਂ ਜਿਹਦਾ ਇੰਤਜ਼ਾਰ ਪੰਜਾਬ ਭਰ ਦੇ ਵਿੱਚ ਹੋ ਰਿਹਾ ਸੀ ਉਹ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਹੋ ਜਾਣਗੀਆਂ।
ਹੂੰ ਹੂੰ ਯਾਨੀ ਕਿ ਸਮਝਿਆ ਜਾ ਸਕਦਾ ਹੈ ਕਿ ਪੰਚਾਇਤੀ ਇਲੈਕਸ਼ਨਾਂ ਦਾ ਬਿਗੁਲ ਵੱਜ ਚੁੱਕਿਆ ਹੈ। ਇਸ ਚਿੱਠੀ ਦੇ ਜਾਰੀ ਹੋਣ ਤੋਂ ਬਾਅਦ ਕਿਸ ਢੰਗ ਨਾਲ ਹੁਣ ਪੂਰੀ ਰਫ਼ਤਾਰ ਇਹ ਪੂਰਾ ਮਸਲਾ ਫੜਦਾ ਵਿਖਾਈ ਦੇ ਰਿਹਾ, ਕਿਉਂਕਿ ਵੀਹ ਅਕਤੂਬਰ ਤੋਂ ਪਹਿਲਾਂ ਕਿਸੇ ਵੇਲੇ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਸਕਦੇ ਨੇ, ਇਹ ਗੱਲ ਹੁਣ ਕਹੀ ਜਾ ਰਹੀ ਹੈ। ਥੋੜਾ ਹੋਰ ਤਫਸੀਲ ਦੇ ਨਾਲ ਇਸ ਬਾਰੇ ਜਾਣਨਾ ਚਾਹਾਂਗੇ ਰਵਿੰਦਰ।
ਬਿਲਕੁਲ, ਦੇਖੋ, ਰਫ਼ਤਾਰ ਤਾਂ ਹੁਣ ਤੇਜ਼ ਹੀ ਰਹੇਗੀ, ਕਿਉਂਕਿ ਜਿਹੜੀਆਂ ਪੰਚਾਇਤੀ ਚੋਣਾਂ ਇਹ ਰੂਟ ਚੋਣਾਂ ਵੀ ਮੰਨੀਆਂ ਜਾਂਦੀਆਂ, ਜਿਹੜਾ ਪਿੰਡਾਂ ਦੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ, ਪਿੰਡ ਲੈਵਲ ਤੇ ਇਲੈਕਸ਼ਨ ਹੁੰਦੇ ਆ, ਤਾਂ ਪਿੰਡ ਲੈਵਲ ਤੇ ਵਾਰਡ ਬੰਦੀਆਂ ਤਾਂ ਲਗਭਗ ਹੋ ਹੀ ਚੁੱਕੀਆਂ। ਤਾਂ ਤਿਆਰੀਆਂ ਤਾਂ ਇਲੈਕਸ਼ਨ ਕਮਿਸ਼ਨ ਵੱਲੋਂ ਹੁਣ ਕੀਤੀਆਂ ਜਾਣੀਆਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਿਵੇਂ ਕਰਵਾਏ ਜਾਣ। ਹਾਲਾਂਕਿ ਪੰਚਾਇਤੀ ਰਾਜ ਰੂਲਜ਼ ਐਕਟ ਉੱਨੀ ਸੌ ਚੁਰਾਨਵੇਂ ਦੇ ਵਿੱਚ ਹਾਲ ਹੀ ਦੇ ਵਿੱਚ ਤਬਦੀਲੀ ਵੀ ਕੀਤੀ ਗਈ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਨੇ ਉਹ ਕਿਸੇ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਜ਼ਾਹਿਰ ਤੌਰ ਤੇ ਪਹਿਲਾਂ ਵੀ ਪਾਰਟੀ ਸਿੰਬਲ ਤੇ ਇਹ ਚੋਣਾਂ ਨਹੀਂ ਲੜੀਆਂ ਜਾਂਦੀਆਂ। ਆਮ ਤੌਰ ਤੇ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਜਿਹੜਾ ਹੈਗਾ ਉਹ ਚੋਣਾਂ ਆਪਣੇ ਆਪਣੇ ਪੱਧਰ ਤੇ, ਪਿੰਡ ਪੱਧਰ ਤੇ ਹੀ ਲੜੀਆਂ ਜਾਂਦੀਆਂ। ਲੇਕਿਨ ਕੀ ਸਰਬਸੰਮਤੀਆਂ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਹੋਣਗੀਆਂ, ਇਹ ਵੀ ਦੇਖਣ ਵਾਲੀ ਗੱਲ ਹੋਈ, ਕਿਉਂਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਹੀ ਪੰਚਾਇਤਾਂ ਚੁਣ ਲਈ ਦਿੱਤੀਆਂ ਜਾਂਦੀਆਂ, ਸਰਪੰਚ ਚੁਣ ਲਿੱਤੇ ਜਾਂਦੇ ਆ। ਤਾਂ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਆਪਣਾ ਪੂਰਾ ਜਿਹੜਾ ਖਰੜਾ ਤਿਆਰ ਕਰਕੇ, ਡੇਟਾਂ ਤਿਆਰ ਕਰਕੇ ਉਹ ਰਿਲੀਜ਼ ਕਰ ਦਿੱਤਾ ਜਾਏਗਾ ਸ਼ਡਿਊਲ, ਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਜ਼ਾਹਿਰ ਤੌਰ ਤੇ ਆਪਣੇ ਆਪਣੇ ਪੱਧਰ ਦੇ ਉੱਤੇ ਜਿਹੜੇ ਪਿੰਡ ਲੈਵਲ ਦੀ ਸਿਆਸਤ ਕਹਿ ਲਓ, ਇਹਦੇ ਵਿੱਚ ਉਹ ਸਰਗਰਮਤਾ ਜ਼ਰੂਰ ਹੋ ਜਾਏਗੀ। ਜ਼ਾਹਿਰ ਤੌਰ ਤੇ ਹੁਣ ਇਹ ਖਬਰ ਫਲੈਸ਼ ਹੁੰਦਿਆਂ ਹੀ ਪਿੰਡਾਂ ਦੇ ਵਿੱਚ ਜਿਹੜੇ ਹੈਗੀ ਆ ਤਿਆਰੀਆਂ ਤਾਂ ਜ਼ਾਹਿਰ ਤੌਰ ਤੇ ਸ਼ੁਰੂ ਹੋ ਹੀ ਗਈਆਂ ਹੋਣਗੀਆਂ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਇਲੈਕਸ਼ਨ ਨੂੰ ਫ੍ਰੀ ਐਂਡ ਫੇਅਰ ਕਿਵੇਂ ਕਰਵਾਇਆ ਜਾ ਸਕਦਾ ਤਾਂ ਕਿ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਵਧੀਆ ਤਰੀਕੇ ਨਾਲ ਚੁਣੀਆਂ ਜਾ ਸਕਣ।
ਬੇਹੱਦ ਸ਼ੁਕਰੀਆ ਰਵਿੰਦਰ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵਾਕਈ ਜੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਚੁੱਕਿਆ ਹੈ। ਪੰਜਾਬ ਦੇ ਵਿੱਚ ਜਲਦ ਪੰਚਾਇਤੀ ਚੋਣਾਂ ਹੋਣਗੀਆਂ। ਤਸਵੀਰ ਹੁਣ ਸਾਫ਼ ਹੁੰਦੀ ਵਿਖਾਈ ਦੇ ਰਹੀ ਹੈ। ਕਿਸੇ ਵੇਲੇ ਵੀ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ ਹੈ, ਇਸ ਦੀ ਘੋਸ਼ਣਾ ਹੋ ਸਕਦੀ ਹੈ। ਪੰਚਾਇਤੀ ਵਿਭਾਗ ਨੇ ਬਕਾਇਦਾ ਚੋਣ ਕਮਿਸ਼ਨ ਨੂੰ ਇਸ ਸੰਬੰਧੀ ਚਿੱਠੀ ਭੇਜ ਦਿੱਤੀ ਹੈ। ਸੋ ਹੁਣ fair and fair election, free and fair election, transparent ਢੰਗ ਦੇ ਨਾਲ, ਬਿਲਕੁਲ ਅਮਨੋ ਅਮਾਨ ਦੇ ਨਾਲ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਨੇਪਰੇ ਚਾੜੇ ਜਾਣਗੇ, ਇਹ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ।